ਫਿਰ ਗੁਰੂ ਪੰਜਵੇਂ ਪਾਤਸ਼ਾਹ ਕੋਲੇ ਆਏ, ਉਹਨਾਂ ਨੇ ਸ਼ਬਦ ਉਚਾਰਿਆ, ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਨ ਆਇਆ ਰਾਮ। ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਬਾਬਾ ਜੀ ਕਿਰਪਾ ਕਰਦੇ ਸੀ। ਇਹ ਫਿਰ ਪੰਕਤੀ ਗੁਰੂ ਸਾਹਿਬ ਨੇ ਉਸ ਟਾਈਮ ਤੇ ਵੀ ਉਚਾਰੀ, ਜਦੋਂ ਗੁਰੂ ਗ੍ਰੰਥ ਸਾਹਿਬ ਦਾ ਪਲੰਘਾਂ ਤੇ ਬਿਰਾਜਮਾਨ ਕੀਤੇ। ਉਸ ਹੁਕਮ ਨੂੰ ਬਾਬਾ ਨੰਦ ਸਿੰਘ ਜੀ ਮਹਾਰਾਜ ਨੇ ਮੰਨਿਆ। ਅੱਜ ਤੁਸੀਂ ਭਾਗਾਂ ਵਾਲੇ ਹੋ। ਸਰੋਵਰ ਕੋਈ ਵੀ ਹੋਵੇ, ਉਹ ਭਾਈ ਸੰਗਤਾਂ ਵਾਸਤੇ ਇੱਕ ਮਹਾਨ ਸੇਵਾ ਹੈ। ਇਸ ਸੇਵਾ ਨੂੰ ਜਿਵੇਂ ਤੁਹਾਨੂੰ ਭਾਈ ਦੱਸ ਰਿਹਾ ਸੀ, ਧੰਨ ਧੰਨ ਬਾਬਾ ਈਸਰ ਸਿੰਘ ਜੀ ਨੇ ਉੱਨੀ ਸੌ ਪੰਜਾਹ ਵਿੱਚ ਇਸ ਸਰੋਵਰ ਦੀ ਸੇਵਾ ਕੀਤੀ। ਅਠਾਈਆਂ ਦਿਨਾਂ ਦੇ ਵਿੱਚ ਇਹਦੇ ਵਿੱਚ ਜਲ ਪਾ ਦਿੱਤਾ। ਤੇ ਫਿਰ ਬਾਬਾ ਜੀ ਨੇ ਜਦੋਂ ਇਸ਼ਨਾਨ ਕੀਤਾ ਨਾ, ਇਸ਼ਨਾਨ ਕਰਕੇ ਕਹਿਣ ਲੱਗੇ, ਬਈ ਬਹੁਤ ਵਧੀਆ ਆਨੰਦ ਆਇਆ, ਬੜਾ ਸੋਹਣਾ ਜਲ ਹੈ, ਇਸ਼ਨਾਨ ਕਰਨ ਦਾ ਬਹੁਤ ਆਨੰਦ ਆਇਆ। ਸੇਵਾਦਾਰ ਨੇ ਬੇਨਤੀ ਕਰ ਦਿੱਤੀ, ਬਾਬਾ ਜੀ, ਬਾਬਾ ਜੀ ਕਹਿਣ ਲੱਗੇ, ਹਾਂ ਬਈ ਇੱਕ ਗੱਲ ਰਹਿ ਗਈ। ਸੱਚੇ ਪਾਤਸ਼ਾਹ, ਉਹ ਕੀ ਗੱਲ ਰਹਿ ਗਈ? ਬਾਬਾ ਜੀ ਕਹਿਣ ਲੱਗੇ, ਭਾਈ ਇਸ ਸਰੋਵਰ ਦਾ ਪਾਣੀ ਸਾਰਾ ਨਿਕਲਦਾ ਰੱਖਣਾ ਸੀ ਬਾਹਰ, ਇਹ ਗੱਲ ਰਹਿ ਗਈ। ਤੇ ਫਿਰ ਕਹਿੰਦੇ, ਚਲੋ ਕੋਈ ਗੱਲ ਨਹੀਂ, ਆਪਾਂ ਢੋਲ ਦੀ ਇਹ ਪ੍ਰੋਗਰਾਮ ਬਣਾਵਾਂਗੇ, ਪਾਣੀ ਨਿਕਲਦਾ ਰੱਖਾਂਗੇ। ਹੁਣ ਉਸ ਗੱਲ ਦਾ ਜਾਂ ਤਾਂ ਹਰਦੇਵ ਸਿੰਘ ਨੂੰ ਪਤਾ ਸੀ ਜਾਂ ਜੀਤਾ ਸਿੰਘ ਉਹਨਾਂ ਨੂੰ ਪਤਾ ਸੀ, ਬਾਬਾ ਜੀ ਦਾ ਇਸ਼ਨਾਨ ਕਰਾ ਰਹੇ ਸੀ, ਤੇ ਜਾਂ ਭਾਈ ਬਾਬਾ ਈਸਰ ਸਿੰਘ ਜੀ ਮਹਾਰਾਜ ਨੂੰ ਪਤਾ ਸੀ।
ਅੱਜ ਅਸੀਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਗੁਰਦੁਆਰਾ ਸਾਹਿਬ ਦੇ, ਜੋ ਕਿ ਨਾਨਕਸਰ ਕਲੇਰਾਂ ਧੰਨ ਧੰਨ ਬਾਬਾ ਨੰਦ ਸਿੰਘ ਜੀ ਦਾ ਪਵਿੱਤਰ ਸਥਾਨ। ਸਾਹਮਣੇ ਤੁਸੀਂ ਦੇਖ ਸਕਦੇ ਹੋ ਧੰਨ ਧੰਨ ਬਾਬਾ ਨੰਦ ਸਿੰਘ ਜੀ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ।
ਅਤੇ ਜਦੋਂ ਅਸੀਂ ਅੰਦਰ ਪਹੁੰਚੇ ਤਾਂ ਗੁਰਦੁਆਰਾ ਸਾਹਿਬ ਦੇ ਸਰੋਵਰ ਦੀ ਜਿਹੜੀ ਸੇਵਾ ਹੈ ਉਹ ਚੱਲ ਰਹੀ ਸੀ ਅਤੇ ਸੰਗਤਾਂ ਬਹੁਤ ਦੂਰੋਂ ਦੂਰੋਂ ਆਈਆਂ ਹੋਈਆਂ ਸਨ ਅਤੇ ਮਹਾਰਾਜ ਦੀ ਇੰਨੀ ਕਿਰਪਾ ਸੀ ਕਿ ਸੰਗਤਾਂ ਨੂੰ ਬਿਲਕੁਲ ਵੀ ਗਰਮੀ ਲੱਗਣ ਨਹੀਂ ਦਿੱਤੀ, ਕਿਉਂਕਿ ਇੰਦਰ ਦੇਵਤਾ ਪੂਰਾ ਪ੍ਰਸੰਨ ਹੋਇਆ ਵਾ ਸੀਗਾ। ਅਤੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਜੀ। ਮੀਂਹ ਮੀਂਹ ਪੈ ਰਿਹਾ ਅਤੇ ਸੰਗਤ ਬਹੁਤ ਆਈ ਹੋਈ ਹੈ ਜੀ। ਸੰਗਤ ਬਹੁਤ ਹੀ ਆਪਣੇ ਤਨ ਮਨ ਦੇ ਨਾਲ ਸੇਵਾ ਕਰਨ ਲੱਗੀ ਹੋਈ ਹੈ ਅਤੇ ਸਾਹਮਣੇ ਤੁਸੀਂ ਦੇਖ ਸਕਦੇ ਆ ਵੀ ਸੰਗਤ ਦਾ ਕਿੰਨਾ ਭਾਰੀ ਇਕੱਠ ਹੈ ਅਤੇ ਇੰਦਰ ਦੇਵਤੇ ਦੀ ਪੂਰੀ ਕਿਰਪਾ ਹੋਈ ਹੋਈ ਹੈ, ਜਿਸ ਸਦਕਾ ਸਰੋਵਰ ਦੀ ਸਫਾਈ ਦਾ ਕੰਮ ਹੈ ਜਿਹੜਾ ਪੂਰੇ ਜ਼ੋਰਾਂ ਸ਼ੋਰਾਂ ਦੇ ਨਾਲ ਚੱਲ ਰਿਹਾ। ਅੱਜ ਸਾਡੇ ਪਿੰਡ ਤੋਂ, ਪਿੰਡ ਬਾਲਸੰਡਾ ਤੋਂ ਜਿਹੜੀ ਯਾਤਰਾ ਸ਼ੁਰੂ ਹੋਈ ਅਤੇ ਮਹਾਰਾਜ ਦੀ ਕਿਰਪਾ ਸਾਡੇ 'ਤੇ ਵੀ ਹੋਈ ਅਤੇ ਸਾਨੂੰ ਵੀ ਇੱਥੇ ਆਉਣ ਦਾ ਸੁਭਾਗਾ ਸਮਾਂ ਪ੍ਰਾਪਤ ਹੋਇਆ, ਜਿਸ ਸਦਕਾ ਅਸੀਂ ਅੱਜ ਨਾਨਕਸਰ ਕਲੇਰਾਂ ਵਿਖੇ ਧੰਨ ਧੰਨ ਬਾਬਾ ਨੰਦ ਸਿੰਘ ਜੀ ਦੇ ਪਵਿੱਤਰ ਅਸਥਾਨ 'ਤੇ ਪਹੁੰਚ ਗਏ ਹਾਂ ਅਤੇ ਤੁਹਾਨੂੰ ਦਰਸ਼ਨ ਕਰਵਾਈਏ ਗੁਰਦੁਆਰਾ ਸਾਹਿਬ ਦੇ। ਅਤੇ ਇੱਥੇ ਗੁਰਦੁਆਰਾ ਸਾਹਿਬ ਵਿੱਚ ਜਿਹੜੀ ਸੇਵਾ ਚੱਲ ਰਹੀ ਹੈ ਉਸ ਦੇ ਵੀ ਦਰਸ਼ਨ ਕਰਵਾਈਏ। ਮਹਾਰਾਜ ਦੀ ਇੰਨੀ ਕਿਰਪਾ ਹੋਈ ਕਿ ਅੱਜ ਸਾਨੂੰ ਇੱਥੇ ਪਹੁੰਚਣ ਦਾ ਸੁਭਾਗਾ ਸਮਾਂ ਪ੍ਰਾਪਤ ਹੋਇਆ ਅਤੇ ਅੱਜ ਅਸੀਂ ਧੰਨ ਧੰਨ ਬਾਬਾ ਨੰਦ ਸਿੰਘ ਜੀ ਦੇ ਪਵਿੱਤਰ ਸਥਾਨ 'ਤੇ ਪਹੁੰਚ ਕੇ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਉਸ ਸਰੋਵਰ ਦੇ, ਜਿੱਥੇ ਅੱਜ ਸਫਾਈ ਦੀ ਜਿਹੜੀ ਸੇਵਾ ਉਹ ਸੰਗਤ ਵੱਲੋਂ ਪੂਰੇ ਤਨ ਮਨ ਦੇ ਨਾਲ ਚੱਲ ਰਹੀ ਹੈ। ਸਾਹਮਣੇ ਤੁਸੀਂ ਦਰਸ਼ਨ ਕਰ ਸਕਦੇ ਹੋ ਕਿ ਸੰਗਤ ਦਾ ਕਿੰਨਾ ਪਿਆਰ ਅਤੇ ਸਤਿਕਾਰ ਆਪਣੇ ਗੁਰੂ ਦੇ ਪ੍ਰਤੀ ਇੱਥੇ ਦੇਖਣ ਨੂੰ ਮਿਲ ਰਿਹਾ ਹੈ। ਸੰਗਤ ਦੇਖ ਲਓ ਜੀ, ਆਪਣੇ ਤਨ ਮਨ ਤੋਂ ਸੇਵਾ ਕਰ ਰਹੀ ਹੈ। ਅਤੇ ਆਓ ਅੱਗੇ ਚੱਲਦੇ ਹਾਂ ਜੀ ਅਤੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਗੁਰਦੁਆਰਾ ਸਾਹਿਬ ਦੇ।
ਅਤੇ ਸੰਗਤ ਦਾ ਭਾਰੀ ਇਕੱਠ ਹੈ ਜਿਹੜਾ ਉਹ ਦੇਖਦੇ ਹੀ ਬਣਦਾ, ਦੂਰੋਂ ਦੂਰੋਂ ਆਈ ਹੋਈ ਸੰਗਤ। ਮੀਂਹ ਵੀ ਪੂਰਾ ਪੈ ਰਿਹਾ ਜੀ ਅਤੇ ਮਹਾਰਾਜ ਕਹਿੰਦਾ ਵੀ ਸੰਗਤ ਨੂੰ ਗਰਮੀ ਨਹੀਂ ਲੱਗਣ ਦੇਣੀ। ਇਸ ਸਦਕਾ ਮਹਾਰਾਜ ਦੀ ਕਿਰਪਾ ਸੰਗਤ 'ਤੇ ਹੋਈ ਹੋਈ ਹੈ ਅਤੇ ਮੀਂਹ ਪੈ ਰਿਹਾ। ਅੱਜ ਇੱਦਾਂ ਲੱਗਦਾ ਵੀ ਇੰਦਰ ਦੇਵਤਾ ਵੀ ਜਿਹੜਾ ਪ੍ਰਸੰਨ ਹੋਇਆ ਹੋਇਆ ਸੰਗਤਾਂ 'ਤੇ। ਸਾਹਮਣੇ ਗੁਰਦੁਆਰਾ ਸਾਹਿਬ ਹੈ ਜੀ, ਤੁਸੀਂ ਦਰਸ਼ਨ ਕਰ ਸਕਦੇ ਹੋ। ਅਤੇ ਸਾਹਮਣੇ ਜਿਹੜੀ ਸੰਗਤ ਹੈ ਜੀ ਉਹ ਸੇਵਾ 'ਤੇ ਲੱਗੀ ਹੋਈ ਹੈ।
ਵਾਹਿਗੁਰੂ।
ਮੀਂਹ ਥੋੜ੍ਹਾ ਜਿਹਾ ਤੇਜ਼ ਹੋ ਗਿਆ ਸੀ ਅਤੇ ਇਸ ਕਰਕੇ ਅਸੀਂ ਗੁਰਦੁਆਰਾ ਸਾਹਿਬ ਦੇ ਅੰਦਰ ਪਹੁੰਚ ਗਏ ਅਤੇ ਸਾਡੇ ਪਿੰਡ ਦੀ ਸੰਗਤ ਹੈ ਜੀ।
ਹੁਣ ਮੂੰਹ ਵੀ ਨਹੀਂ ਕਰਦਾ ਇੱਧਰ ਨੂੰ।
ਅਤੇ ਚਲੋ ਚੱਲਦੇ ਹਾਂ ਜੀ ਆਪਾਂ ਮੱਥਾ ਟੇਕ ਕੇ ਫਿਰ ਤੁਹਾਨੂੰ ਦਰਸ਼ਨ ਕਰਵਾਈਏ ਉਸ ਪਵਿੱਤਰ ਸਥਾਨ ਦੇ, ਜਿੱਥੇ ਅਸੀਂ ਅੱਜ ਮਹਾਰਾਜ ਦੀ ਮਿਹਰ ਸਦਕਾ ਗੁਰੂ ਸਾਹਿਬ ਦੇ ਦਰਸ਼ਨ ਕਰਨ ਇੱਥੇ ਪਹੁੰਚ ਗਏ ਹਾਂ। ਸਾਹਮਣੇ ਤੁਸੀਂ ਦੇਖ ਸਕਦੇ ਹੋ ਸੰਗਤ ਜਾ ਰਹੀ ਹੈ ਅਤੇ ਮਹਾਰਾਜ ਨੂੰ ਮੱਥਾ ਟੇਕ ਕੇ ਸਿਰ ਝੁਕਾ ਰਹੀ ਹੈ। ਸਾਹਮਣੇ ਤੁਸੀਂ ਦਰਸ਼ਨ ਕਰ ਸਕਦੇ ਹੋ ਜੀ ਉਸ ਪਵਿੱਤਰ ਸਥਾਨ ਦੇ, ਜਿੱਥੇ ਅੱਜ ਸਾਨੂੰ ਆਉਣ ਦਾ ਇੱਥੇ ਸਮਾਂ ਸੁਭਾਗਾ ਸਮਾਂ ਪ੍ਰਾਪਤ ਹੋਇਆ ਜੀ। ਸੰਗਤ ਦੂਰੋਂ ਦੂਰੋਂ ਆਈ ਹੋਈ ਹੈ ਅਤੇ ਅੱਜ ਇਕੱਠ ਵੀ ਬਹੁਤ ਜ਼ਿਆਦਾ ਹੈ, ਕਿਉਂਕਿ ਅੱਜ ਸੇਵਾ ਚੱਲ ਰਹੀ ਹੈ ਜੀ ਧੰਨ ਧੰਨ ਬਾਬਾ ਨੰਦ ਸਿੰਘ ਜੀ ਦੇ ਨੰਦ ਸਿੰਘ ਜੀ ਦੀ ਇਕਿਆਸੀਵੀਂ ਬਰਸੀ ਦੀ ਜਿਹੜੀ ਸੇਵਾ ਉਹ ਸਰੋਵਰ ਦੀ ਸੇਵਾ ਚੱਲ ਰਹੀ ਹੈ।
ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਸੰਤ ਬਾਬਾ ਈਸ਼ਰ ਸਿੰਘ ਜੀ ਬੈਠ ਕੇ ਬਚਨ ਕਰਿਆ ਕਰਦੇ ਸਨ ਬਚਨ ਕਰਿਆ ਕਰਦੇ ਸਨ ਅਤੇ ਕਥਾ ਕਰਿਆ ਕਰਦੇ ਸਨ, ਆਪਣੀ ਸੰਗਤਾਂ 'ਤੇ ਮਿਹਰ ਕਰਿਆ ਕਰਦੇ ਸਨ। ਉਹ ਸੰਗਤਾਂ ਤੋਂ ਨੀਵੇਂ ਹੋ ਕੇ ਹੀ ਇਸ ਸਥਾਨ 'ਤੇ ਬੈਠਿਆ ਕਰਦੇ ਸਨ। ਇਹ ਬਹੁਤ ਹੀ ਪਵਿੱਤਰ ਸਥਾਨ ਜਿੱਥੇ ਸਾਨੂੰ ਅੱਜ ਪਹੁੰਚਣ ਦਾ ਸੁਭਾਗਾ ਸਮਾਂ ਪ੍ਰਾਪਤ ਹੋਇਆ। ਸੰਗਤ ਜੀ, ਦਰਸ਼ਨ ਕਰੋ ਸਾਹਮਣੇ ਗੁਰਦੁਆਰਾ ਸਾਹਿਬ ਦੇ, ਉਸ ਪਵਿੱਤਰ ਸਥਾਨ ਦੇ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ, ਧੰਨ ਗੁਰੂ ਨਾਨਕ, ਧੰਨ ਧੰਨ ਬਾਬਾ ਨੰਦ ਸਿੰਘ ਜੀ। ਹੁਣ ਅਸੀਂ ਪਹੁੰਚ ਗਏ ਹਾਂ ਜੀ ਧੰਨ ਧੰਨ ਬਾਬਾ ਨੰਦ ਸਿੰਘ ਜੀ ਦੇ ਉਸ ਪਵਿੱਤਰ ਸਥਾਨ 'ਤੇ। ਦਰਸ਼ਨ ਕਰੋ ਅਤੇ ਆਪਣੇ ਜੀਵਨ ਨੂੰ ਸਫਲਾ ਕਰੋ। ਸੰਗਤ ਬਹੁਤ ਆਈ ਹੋਈ ਹੈ ਜੀ। ਸਾਹਮਣੇ ਦਰਸ਼ਨ ਕਰੋ ਜੀ ਧੰਨ ਧੰਨ ਬਾਬਾ ਨੰਦ ਸਿੰਘ ਜੀ ਦੇ। ਅਤੇ ਇਹ ਭੋਰਾ ਸਾਹਿਬ ਹੈ ਜੀ, ਅਤੇ ਅਸੀਂ ਤੁਹਾਨੂੰ ਦਰਸ਼ਨ ਕਰਵਾ ਦਈਏ ਭੋਰਾ ਸਾਹਿਬ ਦੇ। ਪਰ ਇੱਥੇ ਕੁਝ ਮਹਾਰਾਜ ਦੀਆਂ ਗੱਲਾਂ ਨੇ ਜਿਸ ਸਦਕਾ ਅਸੀਂ ਪੂਰੇ ਨਹੀਂ ਉਤਰ ਸਕੇ ਅਤੇ ਅਸੀਂ ਭੋਰਾ ਸਾਹਿਬ ਵਿੱਚ ਵੀ ਨਹੀਂ ਜਾ ਸਕੇ। ਕੁਝ ਸਾਡੇ 'ਚ ਕਮੀਆਂ ਨੇ ਜੋ ਜਿਸ ਸਦਕਾ ਅਸੀਂ ਭੋਰਾ ਸਾਹਿਬ ਦੇ ਅੰਦਰ ਨਹੀਂ ਜਾ ਸਕੇ। ਅਤੇ ਸੰਗਤ ਜੀ, ਅਸੀਂ ਬਾਹਰ ਵੱਲ ਆ ਗਏ ਹਾਂ ਅਤੇ ਤੁਹਾਨੂੰ ਉਸ ਜਗ੍ਹਾ ਦੇ ਵੀ ਦਰਸ਼ਨ ਕਰਵਾਈਏ ਜਿੱਥੇ ਕੀਰਤਨ ਦਰਬਾਰ ਸ਼ਾਮ ਦੇ ਸਮੇਂ, ਸਵੇਰ ਦੇ ਸਮੇਂ ਚੱਲ ਰਿਹਾ ਹੁੰਦਾ ਹੈ। ਅਤੇ ਸਾਡੇ ਪਹੁੰਚਣ ਦਾ ਟਾਈਮ ਥੋੜ੍ਹਾ ਇੱਧਰ ਉੱਧਰ ਹੋ ਗਿਆ ਅਤੇ ਇਸ ਸਦਕਾ ਅਸੀਂ ਇੱਥੇ ਦਰਸ਼ਨ ਨਹੀਂ ਕਰ ਸਕੇ।
ਚਲੋ ਮਹਾਰਾਜ ਫੇਰ ਸਾਨੂੰ ਇੱਥੇ ਸੱਦੂਗਾ, ਫੇਰ ਆਵਾਂਗੇ ਅਤੇ ਫੇਰ ਦਰਸ਼ਨ ਕਰਾਂਗੇ। ਇਹ ਅਸਥਾਨ ਹੈ ਜੀ ਗਾਗਰਸਰ ਗੁਰੂ ਕਾ ਲੰਗਰ। ਇੱਥੇ ਗਾਗਰਸਰ ਬਣਿਆ ਹੋਇਆ ਜੀ। ਸੰਗਤ ਜੀ, ਹੁਣ ਆਪਾਂ ਪਹੁੰਚ ਗਏ ਹਾਂ ਜੀ ਬਾਬਾ ਨਰੈਣ ਜੀ ਦੇ ਨਿਵਾਸ ਸਥਾਨ 'ਤੇ। ਅਤੇ ਆਓ ਤੁਹਾਨੂੰ ਦਰਸ਼ਨ ਕਰਵਾਈਏ ਅਤੇ ਇੱਥੋਂ ਦੇ ਇਤਿਹਾਸ ਬਾਰੇ ਜਾਣਕਾਰੀ ਸਾਂਝੀ ਕਰੀਏ। ਗੁਰੂ ਪਿਆਰੀ ਸਾਧ ਸੰਗਤ ਜੀਓ, ਜਦੋਂ ਬਾਬਾ ਨੰਦ ਸਿੰਘ ਜੀ ਮਹਾਰਾਜ ਉੱਨੀ ਸੌ ਤਰਤਾਲੀ ਵਿੱਚ ਸੱਚਖੰਡ ਚਲੇ ਗਏ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਨੂੰ ਇਸ ਅਸਥਾਨ ਦੀ ਜ਼ਿੰਮੇਵਾਰੀ ਸੌਂਪ ਕੇ ਹੁਕਮ ਕੀਤਾ ਕਿ ਤੂੰ ਝੋਰਣਾ, ਜਿੱਥੇ ਕਿ ਹੁਣ ਤੇਰ੍ਹਾਂ ਮੰਜ਼ਿਲਾ ਅਸਥਾਨ ਬਣਿਆ ਹੋਇਆ ਹੈ, ਉੱਥੇ ਚਲੇ ਜਾਓ। ਤਾਂ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਨੇ ਝੋਰਣਾ ਵਿਖੇ ਸਾਢੇ ਸੱਤ ਸਾਲ ਤਪੱਸਿਆ ਕੀਤੀ। ਫਿਰ ਸੰਗਤਾਂ ਨੇ ਝੋਰਣਾ ਜਾ ਕੇ ਬੇਨਤੀ ਕੀਤੀ ਕਿ ਬਾਬਾ ਜੀ ਨਾਨਕਸਰ ਵਿਖੇ ਆ ਕੇ ਸੇਵਾ ਸੰਭਾਲੋ। ਤਾਂ ਈਸ਼ਰ ਸਿੰਘ ਜੀ ਨੇ ਬਚਨ ਕੀਤਾ ਕਿ ਭਾਈ ਜਦੋਂ ਬਾਬਾ ਜੀ ਦਾ ਹੁਕਮ ਹੋਵੇਗਾ ਉਸ ਸਮੇਂ ਆਵਾਂਗੇ। ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਸੰਗਤ ਜੀ ਬਾਬਾ ਨਰੈਣ ਜੀ ਦੇ ਅਸਥਾਨ ਦੇ। ਅਤੇ ਜਦੋਂ ਸੰਤ ਬਾਬਾ ਈਸ਼ਰ ਸਿੰਘ ਜੀ ਨੇ ਬਚਨ ਕੀਤਾ ਕਿ ਭਾਈ ਜਦੋਂ ਬਾਬਾ ਜੀ ਦਾ ਹੁਕਮ ਹੋਵੇਗਾ ਉਸ ਸਮੇਂ ਆਵਾਂਗੇ। ਫਿਰ ਬਾਬਾ ਈਸ਼ਰ ਸਿੰਘ ਜੀ ਨੇ ਉੱਨੀ ਸੌ ਪੰਜਾਹ ਵਿੱਚ ਸੋ ਸਰੋਵਰ ਦੀ ਸੇਵਾ ਆਰੰਭ ਕਰਵਾਈ। ਸੰਗਤਾਂ ਨੇ ਬੇਨਤੀ ਕੀਤੀ ਕਿ ਬਾਬਾ ਜੀ ਕੱਚਾ ਠਾਠ ਵੀ ਪੱਕਾ ਬਣਾਓ, ਤਾਂ ਬਾਬਾ ਜੀ ਨੇ ਬਚਨ ਕੀਤਾ ਕਿ ਸਮਾਂ ਆਵੇਗਾ ਫਿਰ ਬਣਾਵਾਂਗੇ। ਉੱਨੀ ਸੌ ਬਵੰਜਾ ਵਿੱਚ ਹੜ੍ਹ ਆ ਕੇ ਕੱਚਾ ਠੱਠਾ ਦਬ ਗਿਆ, ਤਾਂ ਬਾਬਾ ਜੀ ਨੇ ਉੱਨੀ ਸੌ ਬਵੰਜਾ ਵਿੱਚ ਇਸ ਦੀ ਨੀਂਹ ਰੱਖੀ। ਜਦੋਂ ਬਾਬਾ ਜੀ ਇਸ ਸਥਾਨ ਦੀ ਸੇਵਾ ਕਰਵਾ ਰਹੇ ਸਨ ਤਾਂ ਬਾਬਾ ਜੀ ਦਾ ਸਰੀਰ ਕੁਝ ਢਿੱਲਾ ਰਹਿਣ ਲੱਗ ਪਿਆ ਅਤੇ ਡਾਕਟਰਾਂ ਨੇ ਚੈੱਕਅਪ ਕੀਤਾ ਅਤੇ ਕਿਹਾ, ਬਾਬਾ ਜੀ ਨੂੰ ਬੇਨਤੀ ਕੀਤੀ ਕਿ ਬਾਬਾ ਜੀ ਆਪ ਜੀ ਝੋਰੜਾਂ ਤੋਂ ਪਾਣੀ ਮੰਗਵਾ ਕੇ ਛਕਿਆ ਕਰੋ। ਤਾਂ ਬਾਬਾ ਜੀ ਨੇ ਬਚਨ ਕੀਤਾ ਕਿ ਇੱਕ ਮੁੰਡਾ ਮਾਣੂਕਿਆਂ ਰਹਿ ਰਿਹਾ ਹੈ, ਉਸ ਦੀ ਸੇਵਾ ਲਾਉਂਦੇ ਹਾਂ। ਤਾਂ ਬਾਬਾ ਨਰੈਣ ਸਿੰਘ ਜੀ ਨੂੰ ਗਾਗਰ ਦੀ ਸੇਵਾ ਸੰਭਾਲੀ। ਉਹਨਾਂ ਨੇ ਇਹ ਸੇਵਾ ਸੱਤ ਸਾਲ ਬੜੀ ਸ਼ਰਧਾ ਨਾਲ ਨਿਭਾਈ। ਸੇਵਾ ਦੇ ਅਖੀਰਲੇ ਦਿਨ ਸੰਤ ਬਾਬਾ ਈਸ਼ਰ ਸਿੰਘ ਜੀ ਨੇ ਇਸ ਸਥਾਨ 'ਤੇ ਗਾਗਰ ਫੜ ਕੇ ਵਰ ਦਿੱਤਾ, ਸੰਤ ਜੀ ਤੁਹਾਡੀ ਸੇਵਾ ਪੂਰੀ ਹੋ ਗਈ ਹੈ।
ਇਸ ਸਥਾਨ 'ਤੇ ਬਾਬਾ ਈਸ਼ਰ ਸਿੰਘ ਜੀ ਸਮੂਹ ਸੰਗਤਾਂ ਨਾਲ ਬਚਨ ਕਰਿਆ ਕਰਦੇ ਸਨ ਅਤੇ ਇਸ ਸਥਾਨ 'ਤੇ ਸੰਗਤਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ। ਦਰਸ਼ਨ ਕਰੋ ਸੰਗਤ ਜੀ ਉਸ ਪਵਿੱਤਰ ਸਥਾਨ ਦੇ, ਜਿੱਥੇ ਤੁਸੀਂ ਅੱਜ ਦਰਸ਼ਨ ਕਰ ਰਹੇ ਹੋ, ਨਾਨਕਸਰ ਕਲੇਰਾਂ। ਧੰਨ ਧੰਨ ਬਾਬਾ ਨੰਦ ਸਿੰਘ ਜੀ ਦਾ ਪਵਿੱਤਰ ਸਥਾਨ। ਤੁਰਦੇ ਤੁਰਦੇ ਪਹੁੰਚ ਗਏ ਹਾਂ ਜੀ ਅਸੀਂ ਸਰੋਵਰ ਦੇ ਲਾਗੇ ਅਤੇ ਤੁਹਾਨੂੰ ਦਰਸ਼ਨ ਕਰਵਾਵਾਂਗੇ ਉਹਨਾਂ ਪੂਜਣਯੋਗ ਸੰਤਾਂ ਦੇ, ਜਿਨ੍ਹਾਂ ਦੇ ਸਦਕਾ ਇਹ
ਦੁਨੀਆ ਕਰਮਾਂ ਦੀ ਬਾਦੀ ਆਉਂਦੀ ਆ, ਸਾਧੂ ਭੇਜੇ ਆਪ ਰੱਬ ਨੇ।
ਸੇਵਾ ਚੱਲ ਰਹੀ ਹੈ। ਸੰਗਤ ਜੀ ਦਰਸ਼ਨ ਕਰੋ ਅਤੇ ਉਹਨਾਂ ਦੇ ਸੰਤਾਂ ਮਹਾਂਪੁਰਸ਼ਾਂ ਦੇ ਬਚਨ ਸਰਵਣ ਕਰੋ।
ਦੁਨੀਆ ਕਰਮਾਂ ਦੀ ਬਾਦੀ ਆਉਂਦੀ ਆ, ਸਾਧੂ ਭੇਜੇ ਆਪ ਰੱਬ ਨੇ।
ਦੁਨੀਆ ਬੱਧੀ ਕਰਮਾਂ ਦੀ ਆਉਂਦੀ ਐ, ਸਾਧੂ ਭੇਜੇ ਆਪ ਰੱਬ ਨੇ। ਦੁਨੀਆ ਬੱਧੀ ਕਰਮਾਂ ਦੀ ਆਉਂਦੀ ਐ, ਸਾਧੂ ਭੇਜੇ ਆਪ ਰੱਬ।
ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਾਹ ਬੈਸਣ ਪਾਈਐ। ਕਹੋ ਨਾਨਕ ਬਾਲੜਾਈਆ, ਦੁਨੀਆ ਬੱਧੀ ਕਰਮਾਂ ਦੀ ਆਉਂਦੀ ਆ, ਸਾਧੂ ਭੇਜੇ ਆਪ ਰੱਬ ਨੇ। ਦੁਨੀਆ ਬੱਧੀ ਕਰਮਾਂ ਦੀ ਆਉਂਦੀ ਆ, ਸਾਧੂ ਭੇਜੇ ਆਪ ਰੱਬ।
ਬਰਛੀ ਆਈ ਬਰਛੀ ਆਈ, ਆਓ ਸੇਵਾ ਕਰੀਏ ਜੀ। ਬਰਛੀ ਆਈ ਬਰਛੀ ਆਈ,
ਬਰਛੀ ਆਈ ਬਰਛੀ ਆਈ, ਆਓ ਸੇਵਾ ਕਰੀਏ,
ਆਓ ਸੇਵਾ ਕਰੀਏ ਜੀ। ਬਰਛੀ ਆਈ ਬਰਛੀ ਆਈ, ਆਓ ਸੇਵਾ ਕਰੀਏ ਜੀ। ਬਰਛੀ ਆਈ ਬਰਛੀ ਆਈ।
ਗੁਰੂ ਪਿਆਰੀ ਸਾਧ ਸੰਗਤ ਦੇ ਉੱਤੇ ਹਾਜ਼ਰੀਆਂ ਲਵਾ ਕੇ ਬਾਬਾ ਜੀ ਦੀਆਂ ਬਖਸ਼ਿਸ਼ਾਂ ਪਾਤਰ ਕਰ ਰਹੇ ਹੋ। ਇਹ ਤਾਂ ਸਰੋਵਰ ਦੀ ਸੇਵਾ ਧੰਨ ਧੰਨ ਪਿਆਰੇ ਬਾਬਾ ਈਸਰ ਸਿੰਘ ਜੀ ਮਹਾਰਾਜ ਨੇ ਆਪਣੇ ਚਰਨਾਂ ਕਮਲਾਂ ਦੇ ਨਾਲ ਸੰਗਤਾਂ ਤੋਂ ਅਠਾਈਆਂ ਦਿਨਾਂ ਦੇ ਵਿੱਚ ਕਰਵਾਈ। ਅਠਾਈਆਂ ਦਿਨਾਂ ਦੇ ਵਿੱਚ ਅੰਮ੍ਰਿਤ ਪਾ ਕੇ ਸੰਗਤਾਂ ਨੂੰ ਇਸ਼ਨਾਨ ਕਰਾਇਆ। ਬਾਬਾ ਜੀ ਨੇ ਬਚਨ ਰਾਤ ਸਾਧ ਜਨਾਂ ਕੀ ਸੇਵਾ ਲਾਗੈ, ਜੇ ਕੋ ਆਪਣਾ ਦੁੱਖ ਮਿਟਾਵੈ, ਹਰ ਹਰ ਨਾਮ ਹਿਰਦੈ ਸਦ ਗਾਵੈ। ਜੇ ਕੋ ਆਪਣੀ ਸੋਭਾ ਲੋਰੈ, ਸਾਧ ਸੰਗੇ ਹਉਮੈ ਸੋਰੈ। ਜੇ ਕੋ ਜਨਮ ਮਰਨ ਤੇ ਡਰੈ, ਸਾਧ ਜਨਾਂ ਕੀ ਸਰਨੀ ਪਰੈ। ਮਹਾਰਾਜ ਕਿਰਪਾ ਕਰਦੇ ਨੇ, ਜਿਸ ਜਨ ਕੋ ਪ੍ਰਭ ਦਰਸ ਪਿਆਸਾ, ਜਿਹਨੂੰ ਗੁਰੂ ਦੇ ਦਰਸ਼ਨਾਂ ਦੀ ਪਿਆਸ ਹੋਵੇ, ਅੰਦਰ ਭਾਵਨਾ ਹੋਵੇ, ਪਿਆਰ ਹੋਵੇ, ਆਪਣੇ ਗੁਰੂ ਤੋਂ ਬਲਿਹਾਰ ਜਾਵੇ, ਤਨ ਮਨ ਵਾਰ ਦੇਵੇ, ਸੇਵਾ ਕਰਕੇ ਆਪਣੇ ਪਰਮੇਸ਼ਰ ਦੇ ਨੂੰ ਰਿਝਾ ਲਵੇ। ਫਿਰ ਬਾਬਾ ਜੀ ਨੇ ਉਹਨਾਂ ਦੀਆਂ ਝੋਲੀਆਂ ਭਰੀਆਂ ਬਾਬਾ ਈਸਰ ਸਿੰਘ ਮਹਾਰਾਜ ਦੀਆਂ। ਅੱਜ ਮੌਜੂਦਾ ਮਹਾਂਪੁਰਸ਼ ਸੰਤ ਬਾਬਾ ਘਾਲਾ ਸਿੰਘ ਜੀ ਅਤੇ ਸੰਤ ਰਵਿੰਦਰ ਸਿੰਘ ਜੀ ਸੰਤਾਂ ਦੇ ਸਹਿਯੋਗ ਦੇ ਨਾਲ ਇਹ ਸੇਵਾ ਕਰਵਾ ਰਹੇ ਹਨ। ਸੰਗਤਾਂ ਭਾਗਾਂ ਵਾਲੀਆਂ ਹਨ। ਬਾਬਾ ਜੀ ਦਰਸ਼ਨ ਦਿਦਾਰੇ ਬਖਸ਼ ਰਹੇ ਨੇ, ਸਾਰੀਆਂ ਸੰਗਤਾਂ ਦੇ ਮਿਹਰਾਂ ਦਾ ਮੀਂਹ ਵਰਸਾ ਰਹੇ ਨੇ। ਜਿੱਡੀਆਂ ਵੀ ਝੋਲੀਆਂ ਆਪਾਂ ਸ਼ਰਧਾ ਦੇ ਨਾਲ ਫੈਲਾਵਾਂਗੇ, ਬਾਬਾ ਜੀ ਆਪਣੇ ਉੱਤੇ ਮਿਹਰਾਂ ਕਰਨਗੇ। ਬਾਬਾ ਜੀ ਆਪਾਂ ਨੂੰ ਅੰਮ੍ਰਿਤ ਬਚਨ ਬਾਣੀ ਦੁਆਰਾ ਨਿਹਾਲ ਕਰਨਗੇ। ਮੌਜੂਦਾ ਮਹਾਂਪੁਰਸ਼ ਸੰਤ ਬਾਬਾ ਘਾਲਾ ਸਿੰਘ ਜੀ ਆਪਣੇ ਉੱਤੇ ਬਾਣੀ ਦੁਆਰਾ ਵਰਖਾ ਕਰਕੇ ਮਿਹਰਾਂ ਦਾ ਮੀਂਹ ਵਰਸਾਉਣਗੇ। ਆਓ ਆਪਾਂ ਸਰਵਣ ਕਰੀਏ ਜੀ।
ਆਵੇ ਸਾਹਿਬ ਚਿੱਤ ਤੇਰਿਆਂ ਭਗਤਾਂ ਦਿੱਤਿਆਂ, ਮਨ ਕੀ ਕਟੀਏ ਮੈਲ ਸਾਧ ਸੰਗ ਬੁੱਠਿਆਂ। ਵੱਡੇ ਮੇਰੇ ਸਾਹਿਬਾ ਵੱਡੀ ਤੇਰੀ ਵਡਿਆਈ। ਅੱਜ ਦੁਨੀਆ ਤੇ ਕਿਹਦੀ ਵਡਿਆਈ ਵੱਡੀ ਹੈ? ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੀ, ਜਿਨ੍ਹਾਂ ਨੂੰ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਨੇ ਅਰਦਾਸਾਂ, ਜੋਦੜੀਆਂ, ਬੇਨਤੀਆਂ ਕਰਕੇ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਕੀਤੇ, ਤਾਂ ਅੱਜ ਨਾਨਕਸਰ ਨਾਂ ਰੱਖਿਆ। ਇਹ ਕਿਸੇ ਬੰਦੇ ਦੇ ਨਾਂ ਤੇ ਨਹੀਂ ਹੈ, ਕਿਸੇ ਕਮੇਟੀ ਦੇ ਨਾਂ ਨਹੀਂ, ਕਿਸੇ ਟਰਸਟ ਦੇ ਨਾਂ ਨਹੀਂ। ਇਹ ਜਿਹੜਾ ਨਾਂ ਹੈ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਨਾਂ ਤੇ ਹੈ। ਇਹ ਜਿਹੜਾ ਵਰਸੀ ਦਾ ਦਿਹਾੜਾ ਸ਼ੁਭ ਆ ਰਿਹਾ ਹੈ ਬਾਬਾ ਨੰਦ ਸਿੰਘ ਜੀ ਮਹਾਰਾਜ ਦਾ, ਚੌਵੀ ਤੋਂ ਅਠਾਈ ਅਗਸਤ, ਨੌ ਭਾਦੋ ਤੋਂ ਤੇਰਾਂ ਭਾਦੋ ਤੀਕਰ ਬਹੁਤ ਸੰਗਤਾਂ ਪਿਆਰ ਨਾਲ ਸੇਵਾ ਕਰ ਰਹੀਆਂ। ਸਰੋਵਰ ਤੇ ਨਾਲੇ ਮੀਂਹ ਵੀ ਪੈ ਗਿਆ, ਇੰਦਰ ਦੇਵਤਾ ਵੀ ਖੁਸ਼ ਹੋ ਗਿਆ। ਤੇ ਇਸ ਲਈ ਭਾਈ ਜਿੰਨੀਆਂ ਵੀ ਸੰਗਤਾਂ ਤੁਸੀਂ ਆਏ ਹੋ, ਬਹੁਤ ਵੱਡੇ ਭਾਗਾਂ ਵਾਲੇ ਹੋ। ਬਾਬਾ ਜੀ ਕਿਰਪਾ ਕਰਦੇ ਸੀ, ਭਾਗ ਬਣਾਇਆ ਬਣਦੇ ਆ, ਘਰ ਬੈਠਿਆਂ ਭਾਗ ਨਹੀਂ ਬਣਦੇ। ਜਿਹੜਾ ਬੰਦਾ ਚੱਲ ਕੇ ਆਉਂਦਾ ਹੈ, ਨਾਲੇ ਲੰਗਰਾਂ ਪਾਣੀਆਂ ਦੀ ਸੇਵਾ ਕਰਦਾ ਹੈ ਤੇ ਨਾਲੇ ਭਾਈ ਇੱਥੇ ਆ ਕੇ ਸੇਵਾ ਕਰਦਾ ਹੈ, ਇਹ ਵੱਡੀ ਚੀਜ਼ ਹੈ। ਇਸ ਲਈ ਅੱਜ ਬਹੁਤ ਸੰਗਤਾਂ ਦਾ ਪਿਆਰ, ਠਾਠਾਂ ਮਾਰਦਾ ਇਕੱਠ। ਇਹ ਸਰੋਵਰ ਤਾਂ ਜਿਵੇਂ ਮਿੰਟਾਂ ਵਿੱਚ ਹੀ ਸੰਗਤਾਂ ਨੇ ਸਫਾਈਆਂ ਕਰ ਦਿੱਤੀਆਂ, ਪਰ ਇੰਦਰ ਦੇਵਤੇ ਨੂੰ ਵੀ ਖੁਸ਼ੀ ਪੈਦਾ ਹੋਈ। ਕਿਉਂ ਨਾ ਹੋਵੇ, ਜਦੋਂ ਗੁਰੂ ਪੰਜਵੇਂ ਪਾਤਸ਼ਾਹ ਸੱਚੇ ਪਾਤਸ਼ਾਹ ਗਾਰ ਕਢਾ ਰਹੇ ਸੀ ਨਾ ਸ੍ਰੀ ਅੰਮ੍ਰਿਤਸਰ ਸਾਹਿਬ, ਉਸ ਟਾਈਮ ਤੇ ਵਿਸ਼ਨੂੰ ਭਗਵਾਨ ਜੀ, ਬ੍ਰਹਮਾ ਜੀ, ਸਾਰੇ ਦੇਵਤੇ ਸੇਵਾ ਕਰਨ ਆਏ ਟੋਕਰੀ ਢੋਣ ਵਾਸਤੇ। ਕਿਸੇ ਨੇ ਆ ਕੇ ਬੇਨਤੀ ਕਰਤੀ ਗੁਰੂ ਪੰਜਵੇਂ ਪਾਤਸ਼ਾਹ ਨੇ, ਪੰਜਵੇਂ ਪਾਤਸ਼ਾਹ ਅੱਗੇ, ਮਹਾਰਾਜ ਕੋਈ ਐਸੇ ਜੀ ਦੇਵਤੇ ਆਏ ਵੇ ਆ, ਟੋਕਰੀ ਉਹਨਾਂ ਦੇ ਸਿਰ ਦੇ ਉੱਤੋਂ ਦੀ ਚੱਲ ਰਹੀ ਹੈ ਤੇ ਬੜੀ ਸੇਵਾ ਕਰਦੇ ਆ। ਫਿਰ ਗੁਰੂ ਪੰਜਵੇਂ ਪਾਤਸ਼ਾਹ ਕੋਲੇ ਆਏ, ਉਹਨਾਂ ਨੇ ਸ਼ਬਦ ਉਚਾਰਿਆ, ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਨ ਆਇਆ ਰਾਮ।
ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਬਾਬਾ ਜੀ ਕਿਰਪਾ ਕਰਦੇ ਸੀ। ਇਹ ਫਿਰ ਪੰਕਤੀ ਗੁਰੂ ਸਾਹਿਬ ਨੇ ਉਸ ਟਾਈਮ ਤੇ ਵੀ ਉਚਾਰੀ, ਜਦੋਂ ਗੁਰੂ ਗ੍ਰੰਥ ਸਾਹਿਬ ਦਾ ਪਲੰਘਾਂ ਤੇ ਬਿਰਾਜਮਾਨ ਕੀਤੇ, ਉਸ ਹੁਕਮ ਨੂੰ ਬਾਬਾ ਨੰਦ ਸਿੰਘ ਜੀ ਮਹਾਰਾਜ ਨੇ ਮੰਨਿਆ। ਅੱਜ ਤੁਸੀਂ ਭਾਗਾਂ ਵਾਲੇ ਹੋ, ਸਰੋਵਰ ਕੋਈ ਵੀ ਹੋਵੇ ਉਹ ਭਾਈ ਸੰਗਤਾਂ ਵਾਸਤੇ ਇੱਕ ਮਹਾਨ ਸੇਵਾ ਹੈ। ਇਸ ਸੇਵਾ ਨੂੰ ਜਿਵੇਂ ਤੁਹਾਨੂੰ ਭਾਈ ਦੱਸ ਰਿਹਾ ਸੀ, ਧੰਨ ਧੰਨ ਬਾਬਾ ਈਸਰ ਸਿੰਘ ਜੀ ਨੇ ਉੱਨੀ ਸੌ ਪੰਜਾਹ ਵਿੱਚ ਇਸ ਸਰੋਵਰ ਦੀ ਸੇਵਾ ਕੀਤੀ। ਅਠਾਈਆਂ ਦਿਨਾਂ ਦੇ ਵਿੱਚ ਇਹਦੇ ਵਿੱਚ ਜਲ ਪਾ ਦਿੱਤਾ। ਤੇ ਫਿਰ ਬਾਬਾ ਜੀ ਨੇ ਜਦੋਂ ਇਸ਼ਨਾਨ ਕੀਤਾ ਨਾ, ਇਸ਼ਨਾਨ ਕਰਕੇ ਕਹਿਣ ਲੱਗੇ ਬਈ ਬਹੁਤ ਵਧੀਆ ਆਨੰਦ ਆਇਆ, ਬੜਾ ਸੋਹਣਾ ਜਲ ਹੈ, ਇਸ਼ਨਾਨ ਕਰਨ ਦਾ ਬਹੁਤ ਆਨੰਦ ਆਇਆ। ਸੇਵਾਦਾਰ ਨੇ ਬੇਨਤੀ ਕਰ ਦਿੱਤੀ, ਬਾਬਾ ਜੀ, ਬਾਬਾ ਜੀ ਕਹਿਣ ਲੱਗੇ ਹਾਂ ਬਈ ਇੱਕ ਗੱਲ ਰਹਿ ਗਈ। ਸੱਚੇ ਪਾਤਸ਼ਾਹ ਉਹ ਕੀ ਗੱਲ ਰਹਿ ਗਈ? ਬਾਬਾ ਜੀ ਕਹਿਣ ਲੱਗੇ ਭਾਈ ਇਸ ਸਰੋਵਰ ਦਾ ਪਾਣੀ ਸਾਰਾ ਨਿਕਲਦਾ ਰੱਖਣਾ ਸੀ ਬਾਹਰ, ਇਹ ਗੱਲ ਰਹਿ ਗਈ। ਤੇ ਫਿਰ ਕਹਿੰਦੇ ਚਲੋ ਕੋਈ ਗੱਲ ਨਹੀਂ, ਆਪਾਂ ਝੋਲ ਦੀ ਇਹ ਪ੍ਰੋਗਰਾਮ ਬਣਾਵਾਂਗੇ, ਪਾਣੀ ਨਿਕਲਦਾ ਰੱਖਾਂਗੇ। ਹੁਣ ਉਸ ਗੱਲ ਦਾ ਜਾਂ ਤਾਂ ਹਰਦੇਵ ਸਿੰਘ ਨੂੰ ਪਤਾ ਸੀ ਜਾਂ ਜੀਤਾ ਸਿੰਘ ਉਹਨਾਂ ਨੂੰ ਪਤਾ ਸੀ, ਬਾਬਾ ਜੀ ਦਾ ਇਸ਼ਨਾਨ ਕਰਾ ਰਹੇ ਸੀ, ਤੇ ਜਾਂ ਭਾਈ ਬਾਬਾ ਈਸਰ ਸਿੰਘ ਜੀ ਮਹਾਰਾਜ ਨੂੰ ਪਤਾ ਸੀ। ਜਦੋਂ ਆਪਣੇ ਤੇਰਾਂ ਮੰਜ਼ਲੇ ਸਥਾਨ ਤੇ ਸਰੋਵਰ ਬਣਿਆ, ਉਹ ਭਾਈ ਐਕਸੀਨ ਫਿਰ ਇਸ਼ਨਾਨ ਕਰਨ ਗਿਆ ਸਰੋਵਰ ਤੇ। ਇਸ਼ਨਾਨ ਕਰਕੇ ਮੈਨੂੰ ਪੁੱਛਣ ਲੱਗਿਆ, ਢਾਲਾ ਸਿੰਘ ਜੀ ਇਹ ਸਰੋਵਰ ਕਿੰਨਾ ਡੂੰਘਾ ਹੈ? ਮੈਂ ਆਖਿਆ ਜੀ ਇਹ ਸਵਾ ਅੱਠ ਫੁੱਟ ਡੂੰਘਾ ਹੈ, ਤੇ ਜਿਹੜਾ ਨਾਨਕਸਰ ਵਾਲਾ ਉਹ ਮੈਂ ਕਿਹਾ ਸਾਢੇ ਅੱਠ ਫੁੱਟ ਡੂੰਘਾ ਹੋਵੇਗਾ। ਅੱਛਾ, ਗੱਲ ਤਾਂ ਉਹਨੇ ਪੁੱਛੀ ਸੀ ਪਾਣੀ ਨਿਕਲਦੇ ਦੀ। ਫਿਰ ਕਹਿਣ ਲੱਗਿਆ ਵੀ ਇਹਦਾ ਪਾਣੀ ਹੈ ਜਿਹੜਾ ਸਾਰਾ ਨਿਕਲਦਾ ਰੱਖਿਆ। ਮੈਂ ਕਿਹਾ ਹਾਂਜੀ, ਇਹ ਕੱਸੀ 'ਚ ਪਾਣੀ ਨਿਕਲ ਜਾਂਦਾ ਸਾਰਾ। ਫਿਰ ਕਹਿਣ ਲੱਗਿਆ ਤੈਨੂੰ ਇੱਕ ਬਚਨ ਸੁਣਾਉਣਾ ਹੈ, ਇਹ ਧੰਨ ਧੰਨ ਬਾਬਾ ਈਸਰ ਸਿੰਘ ਜੀ ਮਹਾਰਾਜ ਦਾ ਬਚਨ ਸੀ ਬਈ ਅਸੀਂ ਝੋਲ ਦੀ ਹੁਣ ਪਾਣੀ ਨਿਕਲਦਾ ਰੱਖਾਂਗੇ, ਇਹ ਉਹਨਾਂ ਦਾ ਬਚਨ ਪੂਰਾ ਹੋਇਆ। ਤੇ ਇਸ ਤਰ੍ਹਾਂ ਭਾਈ ਬਾਬਾ ਜੀ ਕਿਰਪਾ ਕਰਦੇ ਸੀ, ਜੋ ਬੋਲੇ ਪੂਰਾ ਸਤਿਗੁਰੂ ਸੋ ਪਰਮੇਸ਼ਰ ਸੁਣਿਆ। ਬਾਬਾ ਜੀ ਕਿਰਪਾ ਕਰਦੇ ਸੀ, ਜੋ ਬਚਨ ਮਹਾਂਪੁਰਸ਼ਾਂ ਦੇ ਹੁੰਦੇ ਆ, ਉਹ ਤਿੰਨ ਕਾਲ ਸੱਤ ਹੁੰਦੇ ਆ। ਤੇਰਾਂ ਮੰਜ਼ਲੇ ਸਥਾਨ ਤੇ ਉਹ ਸਰੋਵਰ ਬਣਿਆ ਹੋਇਆ। ਤੇ ਇਸ ਤਰ੍ਹਾਂ ਭਾਈ ਤੁਸੀਂ ਸੰਗਤਾਂ ਨੇ ਬੜੀ ਸੇਵਾ ਕੀਤੀ ਹੈ, ਮੀਂਹ ਦੇ ਵਿੱਚ ਵੀ ਭਿੱਜੇ ਹੋ। ਸਾਰੀਆਂ ਸੰਗਤਾਂ ਬਹੁਤ ਵੱਡੇ ਭਾਗਾਂ ਵਾਲੇ ਹੋ, ਸਾਰੇ ਵਧਾਈ ਦੇ ਪਾਤਰ ਹੋ। ਅਸੀਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਹੁਣ ਸਮਾਪਤੀ ਕਰਦੇ ਹਾਂ। ਜਿੰਨੀਆਂ ਸੰਗਤਾਂ ਆਈਆਂ ਸਾਰਿਆਂ ਨੂੰ ਜੀ ਆਇਆਂ, ਜੀ ਆਇਆਂ, ਜੀ ਆਇਆਂ ਆਖਦੇ ਹਾਂ। ਹੁਣ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਈਸਰ ਸਿੰਘ ਜੀ ਮਹਾਰਾਜ ਦੇ ਦਰਗਾਹੀ ਬਚਨ ਬਾਬਾ ਜੀ ਨੇ ਰਾਤ ਵੀ ਬਚਨਾਂ ਦੇ ਵਿੱਚ ਕਿਰਪਾ ਕੀਤੀ ਸੀ। ਸੰਨ ਪੰਜਾਹ ਦੇ ਵਿੱਚ ਬਾਬਾ ਜੀ ਨੇ ਇਹ ਸਰੋਵਰ ਦੀ ਸੇਵਾ ਆਰੰਭੀ ਤੇ।